ਤਕਰੀਬਨ 5 ਵਜੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਜਿਹੜੀ Banur ਤੋਂ ਟੇਪਲਾ ਰੋਡ ਜਾਂਦੀ ਹੈ, ਉੱਥੇ ਇੱਕ 4 ਕਿਲੋਮੀਟਰ ਅੱਗੇ ਇੱਕ ਪਿੰਡ ਪੈਂਦਾ, ਉੱਥੇ ਇੱਕ ਫੋਰਚੂਨਰ ਗੱਡੀ ਜਿਹਦੇ ਵਿੱਚ ਫੈਮਿਲੀ ਦੇ ਤਿੰਨ ਬੰਦੇ ਮ੍ਰਿਤਕ ਹਾਲਤ 'ਚ ਪਏ ਆ। ਜੋ ਮੌਕੇ 'ਤੇ ਅਸੀਂ ਪੁਲਿਸ ਪਾਰਟੀ ਮੇਰੇ ਨਾਲ ਉੱਥੇ ਅਸੀਂ ਪਹੁੰਚੇ, ਜਿੱਥੇ ਅਸੀਂ ਦੇਖਿਆ ਵੀ ਇੱਕ ਮੋਹਾਲੀ ਨੰਬਰ ਗੱਡੀ ਜਿਹਦੇ 'ਚ ਅੱਗੇ ਡਰਾਈਵਰ ਸੀਟ 'ਤੇ ਇੱਕ ਜੈਂਟ ਸੀਗਾ ਤੇ ਨਾਲ ਵਾਈਫ ਸੀ ਤੇ ਪਿੱਛੇ ਜਵਾਕ ਸੀ। ਤਿੰਨਾਂ ਦੇ ਸਿਰ 'ਤੇ ਹੈਡ ਇੰਜਰੀ ਸੀਗੀ ਬੁਲਟ ਦੀ ਆ, ਜੋ ਕਿ ਪੁਆਇੰਟ ਬਲੈਂਕ ਇੰਜਰੀ ਸੀ, ਤੇ ਬੰਦੇ ਦੇ ਹੱਥ ਦੇ ਵਿੱਚ ਵੈਪਨ ਸੀਗਾ, ਜਿਨ੍ਹਾਂ ਦੀ ਬਾਅਦ 'ਚ ਸ਼ਨਾਖਤ ਕੀਤੀ ਗਈ ਤਾਂ ਪਤਾ ਲੱਗਿਆ ਵੀ ਬੰਦੇ ਦਾ ਨਾਮ ਸੰਦੀਪ ਸਿੰਘ ਹੈ ਮੁਕਤਸਰ ਤੋਂ, ਉਹਨਾਂ ਦੀ ਵਾਈਫ ਮਨਦੀਪ ਕੌਰ ਤੇ ਬੇਟਾ ਅਭੇ। ਇਹ ਬੇਸਿਕਲੀ ਫੈਮਿਲੀ ਮੁਕਤਸਰ ਤੋਂ ਹੈ, ਜੋ ਹੁਣ ਫਿਲਹਾਲ ਸੈਕਟਰ 109 ਮੋਹਾਲੀ 'ਚ ਰਹਿੰਦੇ ਆ। ਉਸ ਤੋਂ ਬਾਅਦ ਇਹਨਾਂ ਦੇ ਵਾਰਸਾਂ ਨੂੰ ਕੰਟੈਕਟ ਕੀਤਾ ਗਿਆ, ਜੋ ਮੌਕੇ ਤੇ ਇਹਨਾਂ ਦੇ ਕਜ਼ਨ ਬ੍ਰਦਰ ਆਏ, ਜਿਨ੍ਹਾਂ ਨੇ ਸਾਡੇ ਨਾਲ ਮੌਕਾ ਦੇਖਿਆ। ਉਸ ਤੋਂ ਬਾਅਦ ਮੌਕੇ ਤੇ ਸੀਨੀਅਰ ਅਫਸਰ ਤੇ ਫੋਰੈਂਸਿਕ ਟੀਮ ਆਈ, ਜਿਸ ਤੋਂ ਬਾਅਦ ਅੱਜ ਇਹਨਾਂ ਦੇ ਫੈਮਿਲੀ ਮੈਂਬਰ ਆਏ ਆ ਤੇ ਫੈਮਿਲੀ ਮੈਂਬਰ ਦੀ ਸਟੇਟਮੈਂਟ ਤੇ ਪਹਿਲਾਂ ਅਸੀਂ ਇੱਕ ਮੁਕੱਦਮਾ ਦਰਜ ਕਰਾਂਗੇ ਅਗੇਂਸਟ ਸੰਦੀਪ ਸਿੰਘ 302 ਦਾ 103 BNS 'ਚ। ਉਸ ਤੋਂ ਬਾਅਦ ਸੰਦੀਪ ਦੀ 174 ਦੀ ਕਾਰਵਾਈ ਕੀਤੀ ਜਾਊਗੀ।
ਸਰ ਜੀ, ਇਹ ਜਿਹੜਾ ਪੋਸਟਮਾਰਟਮ ਕਰਵਾਉਣਾ ਕਿੱਥੇ ਹੋਊਗਾ ਇਹਨਾਂ ਦਾ?
ਇਹਦਾ postmortem forensic board of doctor ਤੇ ਫੋਰੈਂਸਿਕ ਟੀਮਾਂ ਨਾਲ ਹੋਊਗਾ, ਇਹ ਪਟਿਆਲੇ ਹੋਊਗਾ।
ਹੋਰ ਸਰ ਜੀ, ਮੁੱਢਲੀ ਜਾਂਚ ਤੋਂ ਕੀ ਪਤਾ ਲੱਗਿਆ, ਕਿਉਂ ਕਰਿਆ ਗਿਆ ਸੁਸਾਈਡ?
ਮੁੱਢਲੀ ਜਾਂਚ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਇਹਨਾਂ ਦਾ ਬੇਟਾ ਹੈ ਅਭੇ, ਉਹ ਥੋੜਾ ਮੈਂਟਲੀ ਅਨਸਾਊਂਡ ਸੀਗਾ ਤੇ ਜਿਹੜੇ ਸੰਦੀਪ ਤੇ ਮਨਦੀਪ ਸੀਗੇ ਹਸਬੈਂਡ ਤੇ ਵਾਈਫ, ਇਹ ਵੀ ਥੋੜੇ ਮੈਡੀਕਲੀ ਪ੍ਰੋਬਲਮ ਸੀਗੀ ਇਹਨਾਂ ਨੂੰ, ਤੇ ਬਾਕੀ ਫੈਮਿਲੀ ਜਿਹੜੀ ਸੀਗੀ ਉਹ ਸੋਸ਼ਲੀ ਥੋੜੀ ਕਨੈਕਟਡ ਘੱਟ ਸੀਗੀ।
ਤੇ ਕਿਸੇ ਤਰ੍ਹਾਂ ਦੀ ਹੋਰ ਜਿਵੇਂ ਕਿ ਫੈਮਿਲੀ ਪਰਸਨ ਦੇ ਉੱਤੇ ਪਰੇਸ਼ਾਨ ਹੋ ਗਈ ਜਾਂ ਕਿਸ ਤਰ੍ਹਾਂ ਬਲੈਕਮੇਲਿੰਗ ਜਾਂ ਕਿਸੇ ਤਰ੍ਹਾਂ ਹੋਰ ਲੱਗ ਰਿਹਾ ਸੀ ਪਤਾ?
ਨਹੀਂ, ਐਸੀ ਕੋਈ ਗੱਲ ਨਹੀਂ। ਕੋਈ ਹਾਲੇ ਤੱਕ ਸਾਨੂੰ ਕੋਈ ਸੁਸਾਈਡ ਲੈਟਰ ਜਾਂ ਫਿਰ ਕੋਈ ਐਸਾ ਨੋਟ ਜਾਂ ਕੋਈ WhatsApp message ਐਸਾ ਕੁਝ ਨਹੀਂ ਮਿਲਿਆ ਜਿਹਦੇ ਤੋਂ ਕੋਈ ਬਲੈਕਮੇਲਿੰਗ ਜਾਂ ਫਿਰ ਕੋਈ ਹੋਰ ਗੱਲ ਹੋਵੇ।
गन शॉट इंजरीज हैं तो फोरेंसिक एक्सपर्ट की ज़रूरत होती है, तो वो राजेंद्रा हॉस्पिटल होगा।
यहाँ से रेफर कर देंगे?
यहाँ से रेफर कर देंगे।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।